ਦੇਖੋ ਜੀ ਜਿਹੜੇ ਕਾਨੂੰਨ ਨੇ ਆ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਨੇ ਬੱਸਾਂ ਦੇ ਕੈਨਸਲ ਕੀਤੇ ਨੇ ਪਰਮਟ ਜਿਹੜੇ 30-30 ਕਿਲੋਮੀਟਰ ਬਾਅਦ ਇਹਨਾਂ ਨੇ ਬਧਾ ਰੱਖੇ ਸੀ 30 ਕਿਲੋਮੀਟਰ ਇੱਥੇ ਫੇਰ ਅੱਗੇ ਫੇਰ ਅੱਗੇ ਫੇਰ ਅੱਗੇ ਸਾਡੇ ਲਈ ਕੋਈ ਆਰਬਿਟ ਕੋਈ ਨਿਊਦੀਪ ਕੋਈ ਪ੍ਰਾਈਵੇਟ ਬੱਸ ਸਾਡਾ ਨਾਂ ਦਾ ਪਾਈਪ ਦੀ ਜਵਾਬ ਹੈ ਨਾ ਅਸੀਂ ਆਪ ਪੈਸੇ ਲੈਣੇ ਆ ਅਸੀਂ ਚਾਹੁੰਦੇ ਆ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ 900 ਦੇ ਕਰੀਬ ਬੱਸਾਂ ਪੰਜਾਬ ਰੋਡਵੇ ਦੀ ਫਲੀਟ ਚ ਸ਼ਾਮਲ ਹੋਣ ਗਿਆ ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ ਕਿਉਂਕਿ ਜ਼ਮਾਨਾ ਬਦਲ ਰਿਹਾ ਐ એનર્ਜੀ ਦਾ ਜ਼ਮਾਨਾ ਬਦਲ ਰਿਹਾ ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣ ਗਿਆ ਤਾਂ ਕਿ ਅਗਲੇ 20-25 ਸਾਲ ਲੋਡ ਨਾ ਪਵੇ ਤੇ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਛਾ ਹੈ ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਅਜਿਹਾ ਗੈਂਗ ਗੈਂਗਬਾਰ ਜਾ ਰਹਾ ਹੈ ਵਿੱਚ ਦਾਦਾ ਰੈਕਡ ਚੱਲ ਰਿਹਾ ਹੈ ਇਹ ਸਟੇਟਸ ਰਿਪੋਰਟ ਦਿੱਤੀ ਜਾ ਰਹੀ ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ ਸੁਖਿੰਦਰੰਦਾ ਬਾਅਨੇ ਸਪੀਕਰ ਸਾਹਮਣੇ ਲਿਖਿਆ ਵੀ ਪੰਜਾਬ ਚ ਗੈਂਗਸਟਰ ਵਧ ਗਏ ਤੇ ਸੁਖਿੰਦਰੰਦਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਐਡਰੈਸ ਵੀ ਦੇਣ ਦਾ ਵੀ ਕਿਹੜੇ ਕਿਹੜੇ ਨੇ ਕਮਾਲ ਆ ਯਾਰ ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਮ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਉਹ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱड़ਦੇ ਹੋ ਤੁਸੀਂ ਇੰਦਰਨਝਾਵਾ ਜੀ ਤੁਸੀਂ ਭਾਵੇਂ ਇਹ ਜਿਹੀ ਚਿੱਠੀਆਂ ਨਾਲ ਲਿਖੋ ਜਿੱਤੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹਣਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ 'ਚ ਹੈ ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬਾਧਿਪਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕਿ ਆ ਜਾਏ ਕੋਈ ਸ਼ੂਟਰ ਆ ਜਾਏ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ ਗਲਤਫਹਿਮੀ ਚ ਨੇ। ਮਿਕਰਾਲੀ ਗਏ ਕਿ ਕਿਸ ਤਰੀਕੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਸਲ ਚ ਲੋਕ ਕੀ ਕਹਿੰਦੇ ਨੇ ਬੱਤਾਂ ਬੰਦ ਨੇ ਕਿਵੇਂ ਦਾ ਮਾਹੌਲ ਹੈ। ਮਿਕਰਾਲੀ ਵਾਲੇ ਬਸ ਸਾਡੇ ਤੇ ਖੜਿਆ ਸੀ ਅੱਜ। ਸੱਚੀ ਮੁੱੱਚੀ ਅੱਧਾ ਪੌਣਾ ਘੰਟਾ ਬਸਰੀ ਆਈ। ਪਹਿਲਾਂ ਤਾਂ ਚਾਰ ਕ ਬੰਦੇ ਖੜੇ ਸੀ ਉੱਥੇ। ਬਾਤ ਚ ਥੋੜਾ ਜ਼ਿਆਦਾ ਹੋ ਗਏ। ਤੇ ਜਦੋਂ ਬਸ ਆਈ ਤਾਂ ਉਹ ਤੇ ਬਗੇਮਾਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਬਾਵੇਂ ਕੋਹਾਲੀ ਤੋਂ ਹੀ ਚਲਾਏ ਜਾਣ ਬਾਵੇਂ ਲੋਕਲ ਜਿਹੜੇ ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ ਕਿਸੇ ਨੇ ਫੱਟਾ ਸਾਹਿਬ ਜਾਣਾ ਸੀ ਮੱਥਾ ਟੇਕਣ ਕਿਸੇ ਨੇ ਰੋਪੜ ਜਾਣਾ ਸੀ ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ ਲੰਬੇ ਰੂੜਲੇ ਵੀ ਸੀਗੇ ਤੇ ਕੋਈ ਦਿੱਕਤ ਨਾ ਆਵੇ ਮੈਂ ਐਸੀ ਕਰਕੇ ਕਹਿਣਾ ਜਿਹੜੇ ਪੀਆਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮਥਾ ਟੇਕਣ ਜਾਣਾ ਹੈ ਕਿਸੇ ਦੀ ਸੁੱਖਣਾ ਪੂਰੀ ਹੋਊਗੀ ਕਿਸੇ ਨੇ ਸੁੱਖਣਾ ਸੁੱਖਣ ਜਾਣਾ ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ ਆਪਣੀ ਜੁਨੀਅਨ ਦੇ ਜਿਹੜੇ ਕਰਤਾ ਧਰਤਾ ਨੇ ਪ੍ਰਬੰਧਕ ਨੇ ਉਹਨਾਂ ਨੂੰ ਸਾਡੇ ਕੋਲੇ ਭੇਜੋ ਗੱਲਬਾਤ ਹਾਜ਼ਰ ਹਰ ਬਖਤ ਹਾਜ਼ਰ ਬੰਦਾ ਹੱਕ ਵੀ ਮਿਲੂਗਾ ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੁੱਕੇ